Ashwani Sharma.
Punjab ਦੀ ਜ਼ਰੂਰਤ ਹੈ ਬੀਜੇਪੀ ਔਰ ਬੀਜੇਪੀ ਦੀ ਜ਼ਰੂਰਤ ਪੰਜਾਬ ਹੈ। ਕਾਰਨ ਇਹ ਹੈ ਕਿ ਪੰਜਾਬ ਦੇ ਅੰਦਰ 3.25 ਸਾਲ ਤੋਂ ਸਰਕਾਰ ਨਹੀਂ ਚੱਲ ਰਹੀ, ਸਰਕਸ ਚੱਲ ਰਹੀ ਹੈ। ਔਰ ਆਪਣੇ ਆਪ ਨੂੰ ਮਾਸਟਰ ਦਾ ਮੁੰਡਾ ਕਹਿਣ ਵਾਲਾ, ਔਰ ਸਾਨੂੰ ਵੀ ਗਰਵ ਹੈ ਕਿ ਉਹ ਮਾਸਟਰ ਦੇ ਬੇਟੇ ਨੇ, ਲੇਕਿਨ ਉਹਨਾਂ ਦੇ ਪਿਤਾ ਜੀ ਵੀ ਪਰੇਸ਼ਾਨ ਹੁੰਦੇ ਹੋਣੇ ਆ ਉੱਪਰ ਕਿ ਵੀ ਮੈਂ ਕਈ ਲੋਕਾਂ ਨੂੰ ਸਿੱਖਿਆ ਦੇ ਕੇ ਆਇਆ, ਪਰ ਮੈਂ ਆਪਣੇ ਮੁੰਡੇ ਨੂੰ ਸਿੱਖਿਆ ਨਹੀਂ ਦੇ ਪਾਇਆ, ਕਿਉਂਕਿ ਜਿਹੜੀ ਭਾਸ਼ਾ ਦਾ ਪ੍ਰਯੋਗ ਪ੍ਰਧਾਨ ਮੰਤਰੀ ਪੂਰੇ ਦੇਸ਼ ਦਾ ਮੰਤਰੀ ਜੀ ਦੇ ਪ੍ਰਤੀ, ਪ੍ਰਧਾਨ ਮੰਤਰੀ ਜੀ ਦੇ ਪ੍ਰਤੀ ਜਿਸ ਤਰੀਕੇ ਦੇ ਸ਼ਬਦਾਂ ਦਾ ਪ੍ਰਯੋਗ ਕੀਤਾ, ਉਹ ਨਿੰਦਨੀय ਹੈ, ਘੋਰ ਨਿੰਦਨੀय ਹੈ। ਔਰ ਮੈਂ ਤੁਹਾਡੇ ਮਾਧਿਅਮ ਨਾਲ ਕਹਿਣਾ ਚਾਹੁੰਦਾ, ਮਾਨ ਸਾਹਿਬ, ਆਮ ਆਦਮੀ ਪਾਰਟੀ ਕਿੰਨੀ ਕੁ ਡਿੱਗੇਗੀ, ਕਿੰਨੀ ਕੁ ਨੀਚ ਹੋਏਗੀ? ਕਿਉਂ ਉਹਨਾਂ ਦੀ ਤਲਵਾ ਚੱਟਣ ਦੇ ਕਾਰਨ, ਨੌਕਰੀ ਬਚਾਉਣ ਦੇ ਕਾਰਨ ਤੁਸੀਂ ਰਾਜਨੀਤਿਕ ਮਰਿਆਦਾਵਾਂ ਭੁੱਲ ਗਏ ਹੋ? ਤੁਹਾਡਾ ਆਪਣੀ ਬਾਣੀ ਦੇ ਉੱਤੇ ਸੰਯਮ ਨਹੀਂ ਹੈ, ਤੁਹਾਨੂੰ ਖੁਦ ਨਹੀਂ ਪਤਾ ਤੁਸੀਂ ਕੀ ਕਰ ਰਹੇ ਹੋ। ਔਰ ਇੱਕ ਚੇਤਾਵਨੀ ਇਹ ਹੈ, ਅਸੀਂ ਜੀ ਜੀ ਕਰਕੇ ਬੁਲਾਉਂਦੇ ਆ, ਲੇਕਿਨ ਮੈਨੂੰ ਲੱਗਦਾ ਕਿ ਜੇ ਤੁਸੀਂ ਤੂੰ ਬੋਲੋਗੇ ਤਾਂ ਉਹਦਾ ਜਵਾਬ ਤੂੰ ਚ ਹੀ ਦੇਣਾ ਪੈਣਾ। ਜਿਹੜੀ ਭਾਸ਼ਾ ਤੁਹਾਡੀ ਹੋਏਗੀ, ਉਹਨੂੰ ਗੁਣਾ ਕਰਕੇ ਵਾਪਸ ਭੇਜ। ਪ੍ਰਧਾਨ ਮੰਤਰੀ ਜੀ ਦਾ, ਪਾਰਟੀ ਦੇ ਅਧਿਅਕਸ਼ ਨੱਡਾ ਜੀ ਦਾ, ਐਚਐਮ ਦਾ ਔਰ ਸ਼ੀਰਸ਼ ਸਾਰੇ ਨੇਤ੍ਰਿਤਵ ਦਾ ਧੰਨਵਾਦੀ ਹਾਂ ਕਿ ਉਹਨਾਂ ਨੇ ਇੱਕ ਵਾਰੀ ਫਿਰ ਮੈਨੂੰ ਪਾਰਟੀ ਦੀ ਕਮਾਨ ਕਾਰਜਕਾਰੀ ਅਧਿਅਕਸ਼ ਦੇ ਰੂਪ ਦੇ ਅੰਦਰ ਦਿੱਤੀ ਹੈ। ਔਰ ਪੂਰੀ ਤਨਦੇਹੀ ਦੇ ਨਾਲ, ਪੰਜਾਬ ਦੀ ਜ਼ਰੂਰਤ ਹੈ ਬੀਜੇਪੀ ਔਰ ਬੀਜੇਪੀ ਦੀ ਜ਼ਰੂਰਤ ਪੰਜਾਬ ਹੈ। ਕਾਰਨ ਇਹ ਹੈ ਕਿ ਪੰਜਾਬ ਦੇ ਅੰਦਰ 3.25 ਸਾਲ ਤੋਂ ਸਰਕਾਰ ਨਹੀਂ ਚੱਲ ਰਹੀ, ਸਰਕਸ ਚੱਲ ਰਹੀ ਹੈ। ਔਰ ਆਪਣੇ ਆਪ ਨੂੰ ਮਾਸਟਰ ਦਾ ਮੁੰਡਾ ਕਹਿਣ ਵਾਲਾ, ਔਰ ਸਾਨੂੰ ਵੀ ਗਰਵ ਹੈ ਕਿ ਉਹ ਮਾਸਟਰ ਦੇ ਬੇਟੇ ਨੇ, ਲੇਕਿਨ ਉਹਨਾਂ ਦੇ ਪਿਤਾ ਜੀ ਵੀ ਪਰੇਸ਼ਾਨ ਹੁੰਦੇ ਹੋਣੇ ਆ ਉੱਪਰ ਕਿ ਵੀ ਮੈਂ ਕਈ ਲੋਕਾਂ ਨੂੰ ਸਿੱਖਿਆ ਦੇ ਕੇ ਆਇਆ, ਪਰ ਮੈਂ ਆਪਣੇ ਮੁੰਡੇ ਨੂੰ ਸਿੱਖਿਆ ਨਹੀਂ ਦੇ ਪਾਇਆ, ਕਿਉਂਕਿ ਜਿਹੜੀ ਭਾਸ਼ਾ ਦਾ ਪ੍ਰਯੋਗ ਪ੍ਰਧਾਨ ਮੰਤਰੀ ਪੂਰੇ ਦੇਸ਼ ਦਾ ਮੰਤਰੀ ਜੀ ਦੇ ਪ੍ਰਤੀ, ਪ੍ਰਧਾਨ ਮੰਤਰੀ ਜੀ ਦੇ ਪ੍ਰਤੀ ਜਿਸ ਤਰੀਕੇ ਦੇ ਸ਼ਬਦਾਂ ਦਾ ਪ੍ਰਯੋਗ ਕੀਤਾ, ਉਹ ਨਿੰਦਨੀय ਹੈ, ਘੋਰ ਨਿੰਦਨੀय ਹੈ। ਔਰ ਮੈਂ ਤੁਹਾਡੇ ਮਾਧਿਅਮ ਨਾਲ ਕਹਿਣਾ ਚਾਹੁੰਦਾ, ਮਾਨ ਸਾਹਿਬ, ਆਮ ਆਦਮੀ ਪਾਰਟੀ ਕਿੰਨੀ ਕੁ ਡਿੱਗੇਗੀ, ਕਿੰਨੀ ਕੁ ਨੀਚ ਹੋਏਗੀ? ਕਿਉਂ ਉਹਨਾਂ ਦੀ ਤਲਵਾ ਚੱਟਣ ਦੇ ਕਾਰਨ, ਨੌਕਰੀ ਬਚਾਉਣ ਦੇ ਕਾਰਨ ਤੁਸੀਂ ਰਾਜਨੀਤਿਕ ਮਰਿਆਦਾਵਾਂ ਭੁੱਲ ਗਏ ਹੋ? ਤੁਹਾਡਾ ਆਪਣੀ ਬਾਣੀ ਦੇ ਉੱਤੇ ਸੰਯਮ ਨਹੀਂ ਹੈ, ਤੁਹਾਨੂੰ ਖੁਦ ਨਹੀਂ ਪਤਾ ਤੁਸੀਂ ਕੀ ਕਰ ਰਹੇ ਹੋ। ਔਰ ਇੱਕ ਚੇਤਾਵਨੀ ਇਹ ਹੈ, ਅਸੀਂ ਜੀ ਜੀ ਕਰਕੇ ਬੁਲਾਉਂਦੇ ਆ, ਲੇਕਿਨ ਮੈਨੂੰ ਲੱਗਦਾ ਕਿ ਜੇ ਤੁਸੀਂ ਤੂੰ ਬੋਲੋਗੇ ਤਾਂ ਉਹਦਾ ਜਵਾਬ ਤੂੰ ਚ ਹੀ ਦੇਣਾ ਪੈਣਾ। ਜਿਹੜੀ ਭਾਸ਼ਾ ਤੁਹਾਡੀ ਹੋਏਗੀ, ਉਹਨੂੰ ਗੁਣਾ ਕਰਕੇ ਵਾਪਸ ਭੇਜਾਂਗੇ। ਅਸੀਂ ਤੇ ਤੁਹਾਡਾ ਲਿਹਾਜ਼ ਉਦੋਂ ਕਰਤਾ ਬਈ ਕਿ ਦੇਸ਼ ਦਾ, ਸਟੇਟ ਦਾ ਅਪਮਾਨ ਹੁੰਦਾ ਕਿ ਕੋਈ ਮੁੱਖ ਮੰਤਰੀ ਬਾਹਰੋਂ ਜਹਾਜ਼ ਦੇ ਅੰਦਰੋਂ ਇਸ ਕਰਕੇ ਲਾਹਤਾ ਜਾਏ ਕਿ ਉਹ ਦਾਰੂ ਪੀ ਕੇ ਬੈਠਾ। ਅਸੀਂ ਉਸ ਵੇਲੇ ਵੀ ਤੁਹਾਨੂੰ ਛੱਡਤਾ, ਕਿਉਂਕਿ ਅੱਜ ਸਾਨੂੰ ਲੱਗਦਾ ਹੈ ਕਿ ਮੁੱਖ ਮੰਤਰੀ ਸਟੇਟ ਦਾ ਮਾਨ ਹੁੰਦਾ ਔਰ ਪ੍ਰਧਾਨ ਮੰਤਰੀ ਐਚਐਮ ਪੂਰੇ ਦੇਸ਼ ਦਾ ਸਵਾਭਿਮਾਨ ਹੁੰਦਾ। ਲੇਕਿਨ ਜੇ ਤੁਸੀਂ ਇਸ ਤਰੀਕੇ ਦੀ ਭਾਸ਼ਾ ਦਾ ਪ੍ਰਯੋਗ ਕਰੋਗੇ, ਤਿਆਰ ਹੋ ਜਾਓ ਫਿਰ। ਤੁਹਾਡੇ ਖਿਲਾਫ ਇੰਨਾ ਕੁਝ ਹੈ ਬੋਲਣ ਲਈ। ਗੁਰਦੁਆਰਾ ਸਾਹਿਬ ਦੇ ਅੰਦਰ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ 'ਚ ਤੁਸੀਂ ਦਾਰੂ ਪੀ ਕੇ ਚਲੇ ਜਾਂਦੇ ਹੋ। ਕਈ ਜਗ੍ਹਾ ਦੇ ਉੱਤੇ ਤੁਹਾਡੇ ਲੜ ਨਿਕਲੇ ਹੋਏ ਬਾਹਰ ਨੇ। ਇਸ ਕਰਕੇ ਰਾਜਨੀਤਿਕ ਲੜਾਈ ਲੜੋ, ਇਹ ਨਿੱਜੀ ਹਮਲੇ ਬੰਦ ਕਰੋ। ਮੈਂ ਅੱਜ ਵੀ ਤੁਹਾਨੂੰ ਸਲਾਹ ਦਿੰਦਾ, ਪੰਜਾਬ ਦੇ ਲੋਕਾਂ ਨੂੰ ਜਵਾਬ ਦਿਓ ਕਿ ਪੰਜਾਬ 'ਚ ਕਾਨੂੰਨ ਦਾ ਰਾਜ ਕਿਉਂ ਨਹੀਂ ਬਣਾ ਪਾਏ। ਪੰਜਾਬ ਦੇ ਲੋਕਾਂ ਨੂੰ ਜਵਾਬ ਦਿਓ। ਪੰਜਾਬ ਦੇ ਕਿਸਾਨ ਨੂੰ ਤੁਸੀਂ ਤੇ ਕਿਹਾ ਸੀ ਕਿ ਖਿਲਾਫ ਤੇ ਮੋਦੀ ਦੇ ਕਰਦੇ ਰਹੇ। ਇਹ ਲੈਂਡ ਪੂਲਿੰਗ ਜਿਹੜੀ ਹੈ, ਨਿਰਾ ਕਿਸਾਨਾਂ ਨਾਲ ਧੋਖਾ ਹੈ ਔਰ ਉਹਨਾਂ ਦੀ ਜ਼ਮੀਨ ਹਥਿਆਣ ਦਾ ਹਥਕੰਡਾ ਹੈ। ਅੱਜ ਪੰਜਾਬ ਇਹਦਾ ਜਵਾਬ ਮੰਗ ਰਿਹਾ। ਪੰਜਾਬ ਅਬੋਹਰ ਦੇ ਅੰਦਰ, ਮੋਗਾ ਦੇ ਅੰਦਰ, ਅੰਮ੍ਰਿਤਸਰ ਦੇ ਅੰਦਰ ਜਿਹੜੇ ਗੋਲੀ ਕਾਂਡ ਹੋਇਆ, ਉਹਦਾ ਜਵਾਬ ਮੰਗ ਰਿਹਾ। ਭੈਣਾਂ 1000 ਰੁਪਇਆ ਦਾ ਇੰਤਜ਼ਾਰ ਕਰ ਰਹੀ ਹੈ। ਲੇਕਿਨ ਤੁਸੀਂ ਮੁੱਦਿਆਂ ਤੋਂ ਭਟਕਾਉਣ ਦੇ ਲਈ ਇਹ ਭਾਸ਼ਾ ਆਪਣੀ ਠੀਕ ਕਰ ਲਓ, ਨਹੀਂ ਕਿ ਜਿਹੜੀ ਭਾਸ਼ਾ ਤੁਸੀਂ ਬੋਲੋਗੇ, ਉਸੇ ਭਾਸ਼ਾ 'ਚ ਜਵਾਬ ਲੈਣ ਲਈ ਤਿਆਰ ਹੋ ਜਾਓ।
ਅਸ਼ਵਨੀ ਜੀ, ਆਮ ਆਦਮੀ ਪਾਰਟੀ ਪੂਰੇ ਪੰਜਾਬ 'ਚ ਪ੍ਰੋਟੈਸਟ ਕਰ ਰਹੀ ਹੈ ਪਰ ਬੀਜੇਪੀ ਦੇ ਖਿਲਾਫ। ਉਹਨੇ ਪ੍ਰੋਟੈਸਟ ਕੀਤਾ 6 ਵਜੇ ਉਹਨਾਂ ਨੇ।
ਗੈਂਗਸਟਰ ਦੇ ਨਾਲ ਭਾਜਪਾ, ਭਾਜਪਾ ਗੈਂਗਸਟਰ ਦੇ ਨਾਲ।
ਆਮ ਆਦਮੀ ਸਰਕਾਰ ਦਾ ਕਹਿਣਾ ਭਾਜਪਾ ਜਿਹੜੀ ਉਹ ਗੈਂਗਸਟਰ ਦੇ ਨਾਲ ਚੱਲਦੀ ਹੈ, ਉਹਦੇ ਬਾਰੇ ਕੀ ਕਹਿਣਾ ਹੈ?
ਪੰਜਾਬ ਇਹਨਾਂ ਦੇ ਲਾਰਿਆਂ, ਇਹਨਾਂ ਦੀਆਂ ਗੱਲਾਂ 'ਚ ਆਏਗਾ? ਜਿਸ ਬਿਸ਼ਨੋਈ ਨੂੰ ਇਹਨਾਂ ਨੇ ਬਠਿੰਡੇ ਦੇ ਅੰਦਰੋਂ ਇਹਨਾਂ ਦੀ ਨੱਕ ਥੱਲੇ ਇਹਨਾਂ ਦੀ ਮਿਲੀ ਭਗਤ ਦੇ ਨਾਲ ਅੰਦਰ ਜੇਲ੍ਹ ਦੇ ਹੁੰਦੇ ਇੰਟਰਵਿਊ ਉਹ ਕਰ ਜਾਂਦਾ ਹੈ। ਔਰ ਇਹ ਉਸ ਵੇਲੇ ਮੰਨਦੇ ਨੇ ਜਦੋਂ ਕੋਰਟ ਫਟਕਾਰ ਬੰਦਾ ਪਾਉਂਦੀ ਹੈ, ਤੇ ਇਹਦੇ ਤੋਂ ਪਤਾ ਨਹੀਂ ਚੱਲਦਾ ਕਿ ਗੈਂਗਸਟਰ ਦੇ ਨਾਲ ਆਮ ਆਦਮੀ ਪਾਰਟੀ ਹੈ। ਔਰ ਜਿੱਥੇ ਜਿੱਥੇ ਬੀਜੇਪੀ ਰੂਲਿੰਗ ਸ਼ਾਸਨ ਨੇ, ਉੱਥੇ ਗੈਂਗਸਟਰਾਂ ਦਾ ਸਫਾਇਆ ਹੋਇਆ ਔਰ ਕਾਨੂੰਨ ਦਾ ਰਾਜ ਚੱਲ ਰਿਹਾ ਹੈ। ਇਹ ਕਾਨੂੰਨ ਦਾ ਰਾਜ ਸਥਾਪਿਤ ਨਹੀਂ ਕਰ ਪਾ ਰਿਹਾ। ਇਸ ਕਰਕੇ ਹੁਣ ਪਰਸੋਂ ਦਾ ਫਸ ਗਿਆ ਦਾ ਬੋਲ ਕੇ ਪ੍ਰਧਾਨ ਮੰਤਰੀ ਔਰ ਉਹਦੇ, ਇਸ ਕਰਕੇ ਨਵਾਂ ਸੋਚਿਆ ਕਿ ਅੱਜ ਬੀਜੇਪੀ ਨੇ ਧਰਨਾ ਲਾਇਆ। ਭਗਵਾਨ ਸਾਹਿਬ, ਇਹ ਹੁਣ ਸਰਕਸ ਤੁਹਾਡੀ ਬਹੁਤੀ ਦੇਰ ਨਹੀਂ ਚੱਲਣ ਵਾਲੀ।
ਸੀਏ।